ਅਗਾ ਹੁਣ ਨਹੀਂ ਤੰਦੂਰ ਵਾਲੀਆਂ ਰੋਟੀਆਂ ਉਹ ਲੱਗੇ ਆ। ਤੇ ਬੀਬੀ ਮੇਰੀ ਸਵੇਰ ਦੀ ਗਈ ਸੀ ਅੱਜ ਤਰਨ ਤਾਰਨ, ਤਰਨ ਤਾਰਨ ਗਈ ਸੀ। ਤੇ ਤੰਦੂਰ ਦੀਆਂ ਰੋਟੀਆਂ ਅੱਜ ਬਣਨ ਲੱਗੀਆਂ ਨੇ। ਤੇ ਆਹ ਸਾਡਾ ਬਾਪੂ ਬੈਠਾ ਵੇਖੋ, ਡਿਊਟੀ ਲਾ ਕੇ ਆਏ ਨੇ।
ਕਿੰਨੇ ਕੁ ਪੱਤੇ ਕਮਾ ਦੇ।
ਤੇ ਉਹ ਸਾਡੀਆਂ ਗਾਈਆਂ ਬੱਝੀਆਂ ਵੇਖੋ। ਆਹ ਮੇਰਾ ਪਾਪਾ, ਆਹ ਸਾਡਾ ਅਮਰੂਦਾਂ ਵਾਲਾ ਬੂਟਾ, ਪਾਪਾ ਜੀ ਦੇ ਕੰਮ ਕਰਦੇ ਆਏ ਨੇ। ਤੇ ਆਹ ਸਾਡੇ ਇੱਕ ਟਮਾਟਰ ਦਾ ਬੂਟਾ, ਟਮਾਟਰ ਟਮਾਟਰ, ਹਾਂਜੀ ਹਾਂਜੀ। ਆਹ ਸਾਡੀਆਂ ਗਾਈਆਂ, ਅਸੀਂ ਹੁਣ ਗਾਈਆਂ ਇੱਥੇ ਬੰਨ੍ਹਤੀਆਂ ਵਾ। ਤੇ ਆਹ ਸਾਡੀ ਸਾਹੀਵਾਲ ਗਾਂ। ਤੇ ਆਹ ਸਾਡਾ ਟੋਕਾ। ਹੁਣ ਹੁਣ ਅਸੀਂ ਆਹ ਟੋਕਾ ਸਾਡਾ ਡਰੰਮ। ਤੇ ਆਹ ਸਾਡੀਆਂ ਹੱਲਾਂ। ਤੇ ਉਹ ਸਾਡੀ ਅਸੀਂ ਤੂੜੀ ਬਣਾ ਲਈ ਕੱਲ੍ਹ, ਜਿਹੜੀ ਤੁਹਾਨੂੰ ਆਖਿਆ ਵੀ ਅਸੀਂ ਤੂੜੀ ਜਿਹੜੀ ਅੱਜ ਬਣਾ ਲਈ ਆ। ਤੇ ਆਹ ਸਾਡਾ ਸ਼ੇਰੂ, ਆਹ ਸ਼ੇਰੂ ਵੇਖੋ ਬੈਠਾ ਸਾਡਾ। ਤੇ ਸ਼ੇਰੂ ਸਾਡਾ ਬੈਠਾ ਵਾ। ਤੇ ਆਹ ਸਾਡੀ ਤੂੜੀ ਬਣਾ ਲਈ ਅਸੀਂ। ਆਹ ਸਾਡੀ ਤੂੜੀ ਵੇਖੋ, ਇਹ ਆਪਾਂ ਸਾਰੀ ਕੱਲ੍ਹ ਤਾਂ ਕੀਤੀ ਸੀ ਤੂੜੀ, ਇੱਥੋਂ ਤੱਕ ਹੈਗੀ ਸੀ ਤੂੜੀ ਇਹ ਸਾਰੀ। ਆਹ ਇੱਥੇ ਤੂੜੀ ਸੀ। ਤੇ ਆਹ ਸਾਡੇ ਗੁਆਂਢੀ ਵੇਖੋ, ਗੁਆਂਢੀ। ਆਹ ਸਾਡੇ ਕੋਠੀਆਂ, ਆਹ ਸਾਡੇ ਕੋਠੀਆਂ ਅੱਜ ਵੇਖੋ। ਤੇ ਆਹ ਸਾਡਾ ਆਹ ਸਾਡਾ ਘਰ ਆ। ਜੇ ਤੁਸੀਂ ਆਹ ਬੂਟੇ ਲਾਓਗੇ, ਆਹ ਜੇ ਬੂਟੇ ਲਾਓਗੇ ਤੇ ਇਹ ਬੂਟੇ ਤੁਹਾਨੂੰ ਮੁੱਕਣੇ ਨਹੀਂ ਆ। ਸਾਡੇ ਪਿੰਡ ਦਾ ਬਾਬਾ ਗਰਾਈ ਵੱਲ ਨੂੰ ਜਾਣ ਡੇ ਆ। ਤੇ ਆਹ ਸਾਡਾ ਘਰ, ਆਹ ਸਾਡਾ ਗੁਰਦੁਆਰਾ, ਆਹ ਸਾਡਾ ਗੁਰਦੁਆਰਾ ਵਾ, ਆਹ ਸਾਡਾ ਘਰ ਆ, ਆਹ ਸਾਡੀ ਆਹ ਸਕੂਲ ਆ। ਤੇ ਆਹ ਸਾਡਾ ਪਿੰਡ। ਉਹ ਸਾਸੀ ਬੈਠੇ ਸਾਡੇ ਲਾਗੇ, ਰਾਜ ਸਾਸੀ ਬੈਠੇ ਸਾਡੇ ਲਾਗੇ।
ਗੱਡੀਆਂ ਗੱਡੀਆਂ ਵਾਲੇ।
ਹੈਂ, ਉਹ ਜੱਗ- ਗੱਡੀਆਂ ਵਾਲੇ ਬੈਠੇ ਆ। ਆਹ ਵੇਖੋ ਜੀ, ਅੱਜ ਹੀ ਬੈਠੇ ਲੱਗਦੇ ਆ। ਵੇਖ, ਅੱਜ ਹੀ ਬੈਠੇ ਨੇ। ਤੇ ਆਹ ਸਾਡਾ ਘਰ ਆ ਜੀ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਵੀਰ ਭਰਾਵੋ, ਠੀਕ ਠਾਕ ਹੋ? ਵਧੀਆ ਵਧੀਆ ਹੈ। ਤੇ ਅੱਜ ਮੈਂ ਆਇਆ ਹਾਂ ਪਾਣੀ ਲਾਉ ਕੇ ਪੱਠੇ ਭਰਨ ਵਾਸਤੇ ਥਾਂ। ਤੇ ਹੁਣ ਮੈਂ ਉਹ ਦਿੱਤਾ ਭਰ। ਤੇ ਆਹ ਸਾਡੇ ਪਿੰਡ ਦੇ ਵੀਰੋ ਭਰਾਵਾਂ ਦੀ ਮਕਈ, ਮਕਈ ਵੇਖੋ ਜੀ। ਉਹ ਇੱਕ ਵੀਰ ਜੀ ਪੈਪ ਇਕੱਠਾ ਕਰਨ ਡਿਆ ਤੇ ਉਹਦਾ ਇੰਜਣ ਚੱਲਣ ਡਿਆ ਉਧਰ ਮਕਈ ਦੇ ਵਿੱਚ। ਤੇ ਆਪਾਂ ਲਾਇਆ ਸੀ ਪਾਣੀ ਅੱਜ, ਤੇ ਹੁਣ ਆਪਾਂ ਜਾਵਾਂ ਜਾ ਕੇ ਰੋਟੀ ਪਾਣੀ ਖਾਵਾਂ ਜਾ ਕੇ ਘਰੇ। ਹੁਣ ਆਪਾਂ ਜਾਵਾਂ ਖਾਵਾਂ ਜਾ ਕੇ, ਚਾਹ ਪਾਣੀ ਪੀਵਾਂਗੇ ਜਾ ਕੇ, ਰੋਟੀ ਪਾਣੀ ਖਾਵਾਂਗੇ। ਤੇ ਰੋਟੀ ਪਾਣੀ ਖਾ ਕੇ ਮੁੜ ਕੇ ਵੱਢਾਂਗੇ ਪੱਠੇ। ਪੱਠੇ ਵੱਢ ਕੇ ਮੁੜ ਕੇ ਆਪਾਂ ਕੁਤਰਾਂਗੇ। ਤੇ ਕੀ ਹਾਲ ਵੀਰ, ਠੀਕ ਠਾਕ ਆ? ਤੇ ਆ ਆਪਣਾ ਪਿੰਡ ਦਾ ਵੀਰ ਡਿਆ ਵਾ ਇਕੱਠਾ ਕਰਨ ਪੈਪ। ਤੇ ਹੁਣ ਅਸੀਂ ਚੱਲੇ ਘਰ ਨੂੰ ਮੈਂ, ਤੇ ਜਾ ਕੇ ਚਾਹ ਪਾਣੀ ਪੀਵਾਂਗੇ, ਜਾ ਕੇ ਰੋਟੀ ਰੂਟੀ ਖਾਵਾਂਗੇ ਤੇ ਮੁੜ ਕੇ ਫਿਰ ਆਪਾਂ ਗਾਵਾਂ ਚੋਵਾਂਗੇ। ਪੱਠੇ ਵੱਢ ਕੇ, ਪੱਠੇ ਪਾ ਕੇ, ਗੋਹਾ ਗਾਹਾ ਸੁੱਟ ਕੇ ਤੇ ਮੁੜ। ਆਹ ਸਾਡਾ ਟਰੈਕਟਰ ਖਲੋਤਾ ਜੀ, ਵੇਖੋ। ਇਹਦਾ ਵੀ ਕੰਮ ਕਰਾ ਕੇ ਲਿਆਉਣਾ ਸੀ, ਪੰਪ ਪੰਪ ਕਰਾ ਕੇ ਲਿਆਉਣਾ ਸੀ ਇਹਦਾ ਟਰੈਕਟਰ ਦਾ, ਟਾਈਮ ਨਹੀਂ ਲੱਗਣ ਡਿਆ। ਆਹ ਸਾਡਾ ਸਕੰਜਾ ਤੇ ਆਹ ਸਾਡੇ ਮੋਟਰਸਾਈਕਲ ਦੋਵੇਂ ਹੀ। ਵੇਖੋ ਇੱਧਰ, ਇੱਧਰ ਵੇਖੋ ਦਾਤਰੀਆਂ ਪਈਆਂ। ਹੁਣ ਮੈਂ ਲੱਗਾ ਪੱਠੇ ਵੱਢਣ, ਸਕੂਲ ਵਾਲੀ ਗੱਡੀ ਆ। ਆਹ ਸਾਡਾ ਸ਼ੀਸ਼ਾ ਵੇਖੋ ਇੱਧਰ।
ਚੱਜ ਦੀ ਪਾਈ ਦੀ ਜਮਾਂ, ਐਵੇਂ ਵੀ ਨਹੀਂ ਪਾਈ।
ਤੇ ਆਹ ਸਾਡੀਆਂ ਮਹਾਰਾਜ ਨੇ ਗੱਡੀਆਂ ਦਿੱਤੀਆਂ, ਵੇਖੋ ਜੀ। ਆਹ ਬਾਬੇ ਦੀਆਂ ਬੋਰੀਆਂ ਤੇ ਆਹ ਸਾਡੇ ਦਾਣੇ। ਅਸੀਂ ਕੱਲ੍ਹ ਭੜੋਲੇ 'ਚ ਪਾ ਤੇ ਸੀ ਦਾਣੇ, ਤੇ ਭੜੋਲਾ ਆਪਣਾ ਉਹ ਵਾ, ਇੱਕ ਅੱਧਾ ਭੜੋਲਾ ਆਪਣਾ ਰਹਿ ਗਿਆ ਸੀ। ਆਹ ਵੇਖੋ ਜੀ।